ਦੇਖੋ, ਉਹਦੇ ਵਿੱਚ ਸਾਰਾ ਕੁਝ ਬੋਲਿਆ ਗਿਆ ਕਿ ਜੋ ਸਾਡੇ ਵੱਡਿਆਂ ਨੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਅ, ਜਦੋਂ ਈਸਾਈ ਸਕੂਲ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿਉਂਕਿ ਉੱਥੇ ਬਾਈਬਲ ਪੜ੍ਹਾਈ ਜਾਣੀ ਸੀ, ਰੂਪਾਂਤਰਨ ਕੀਤਾ ਜਾਣਾ ਸੀ।
ਦਾ ਮਾਣ ਦਿੱਤਾ ਕਿ ਉਹ ਸਟੇਜ ਦੇ ਮੰਚ ਤੇ ਆ ਕੇ ਡਾਕਟਰ ਇੰਦਰਜੀਤ ਕੌਰ ਜੀ, ਪ੍ਰਧਾਨ ਪਿੰਗਲਵਾੜਾ ਦਾ ਸਨਮਾਨ ਪ੍ਰਾਪਤ ਕਰਨ। ਬੀਬੀ ਅਨੀਤਾ ਜੀ।
ਜੇਕਰ ਅਸੀਂ ਸਮਾਂ ਸੰਭਾਲ ਕੇ ਉਸ ਉਹ- ਉਹਨਾਂ ਪੁਰਖਿਆਂ ਦੇ ਵੱਲੋਂ ਕੀਤੇ ਹੋਏ ਉਸ ਕਾਰਜ ਨੂੰ ਦੇਖਦੇ, ਇਤਿਹਾਸ ਨੂੰ ਦੇਖਦੇ, ਸ਼ਾਇਦ ਜੋ ਅੱਜ ਪੰਜਾਬੀ ਬੱਚਿਆਂ ਦਾ ਰੂਪਾਂਤਰ, ਦਿਮਾਗੀ ਰੂਪਾਂਤਰਨ ਕੀਤਾ ਜਾ ਰਿਹਾ, ਉਹ ਕਦੇ ਵੀ ਨਾ ਹੁੰਦਾ ਔਰ ਇਹਨੇ ਕਨਵੈਂਟ ਸਕੂਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਨਾ ਖੁੱਲ੍ਹਦੇ।
ਸਰਦਾਰ ਗੁਰਿੰਦਰਪਾਲ ਸਿੰਘ ਜੀ ਕੋਹਲੀ, ਗਲੋਬਲ ਸਿੱਖ ਵਿਜ਼ਨ ਯੂਕੇ ਜੀ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਿੰਘ ਸਾਹਿਬ, ਸਰਕਾਰਾਂ ਵੀ ਜ਼ਿੰਮੇਵਾਰ ਨੇ, ਜਿਵੇਂ ਐਨਈਪੀ ਜਿਹੜੀ ਨਵੀਂ ਲਾਗੂ ਕੀਤੀ, ਨਵੀਂ ਐਜੂਕੇਸ਼ਨ ਪਾਲਿਸੀ, ਜਿੱਥੇ ਖਾਸ ਤੌਰ ਤੇ ਜਿਹੜੀਆਂ ਹੋਰ ਭਾਸ਼ਾਵਾਂ ਪੜ੍ਹਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰੰਤੂ ਮਾਤ ਭਾਸ਼ਾ ਉਹਨੂੰ ਉਨੀ ਇੰਪੋਰਟੈਂਸ ਨਹੀਂ ਦਿੱਤੀ ਜਾ ਰਹੀ।
ਅ, ਦੇਖੋ, ਪੰਜਾਬੀ ਪੰਜਾਬ ਸਾਡਾ ਬੜਾ ਕੁਰਬਾਨੀ ਦੇ ਨਾਲ ਬਣਿਆ ਹੋਇਆ ਸੂਬਾ ਹੈ, ਪੰਜਾਬੀ ਮਾਂ ਬੋਲੀ ਦੇ ਆਧਾਰ ਤੇ ਬਣਿਆ ਹੋਇਆ ਸੂਬਾ ਹੈ ਔਰ ਪੰਜਾਬ ਦੇ ਵਿੱਚ ਹੀ ਪੰਜਾਬੀ ਦੇ ਨਾਲ ਇੰਨਾ ਵਿਤਕਰਾ ਹੋਣਾ ਬੜੀ ਸ਼ਰਮ ਵਾਲੀ ਔਰ ਬੜੀ ਚਿੰਤਾ ਵਾਲੀ ਗੱਲ ਹੈ।
ਇਹ ਕੱਲ੍ਹ ਤੋਂ ਹੀ ਨਾਨਕ ਸ਼ਾਹੀ, ਇਹਨਾਂ ਦੀ ਪੂਰੀ ਟੀਮ ਨਾਨਕ ਸ਼ਾਹੀ ਵੇਲੇ ਦੇ ਸਿੱਕੇ ਵੱਖਰੇ ਵੱਖਰੇ ਸਮਿਆਂ ਦੇ, ਖਾਲਸਾ ਰਾਜ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੇ, ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਇੰਡੀਆ ਤੋਂ ਸਪੈਸ਼ਲੀ ਉਹ ਲੈ ਕੇ ਆਏ ਹਨ।
ਪੰਜਾਬ ਦੇ ਵਿੱਚ, ਘੱਟੋ ਘੱਟ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਹੋਣ, ਚਾਹੇ ਗਵਰਨਮੈਂਟ ਸਕੂਲ ਨੇ, ਚਾਹੇ ਪੰਜਾਬ ਸਰਕਾਰੀ ਸਕੂਲ ਨੇ, ਜਾਂ ਕੋਈ ਹੋਰ ਪ੍ਰਾਈਵੇਟ ਸਕੂਲ ਨੇ, ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਚਾਹੀਦੀ ਹੈ ਔਰ ਆਪਣੇ ਜਿਵੇਂ ਪੰਜਾਬ ਸਰਕਾਰ ਦੇ ਅ, ਕੰਮਕਾਰ ਵਿੱਚ, ਨਿਆਂ ਪ੍ਰਣਾਲੀ ਵਿੱਚ ਅ, ਜੋ ਤਹਿਸੀਲਾਂ ਦਾ ਕੰਮ ਹੁੰਦਾ, ਉਹਨਾਂ ਸਾਰੇ ਕੰਮਾਂ ਕਾਰਾਂ ਵਿੱਚ ਜਿਹੜੀ ਪੰਜਾਬੀ ਹੈ ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਉਹ ਪ੍ਰਚਲਿਤ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੇ ਪੰਜਾਬੀ ਉਸ ਉਹਨਾਂ ਬੋਲਾਂ ਦੇ ਨਾਲ, ਉਹਨਾਂ ਸੱਭਿਆਚਾਰਾਂ ਦੇ ਨਾਲ ਸਾਰੇ ਜੁੜੇ ਰਹਿ ਸਕੀਏ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਮੈਂ ਅਸੀਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਰਤੀ ਦਿਨਾਂ ਦੇ ਵਿੱਚ ਸਾਨੂੰ ਸਭ ਨੂੰ ਸਭ ਤੋਂ ਜ਼ਰੂਰੀ
ਇੱਕ ਮੀਡੀਆ ਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ ਵੱਲੋਂ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਐਸਾ ਬਿਲਕੁਲ ਮੀਡੀਆ 'ਚ ਆ ਕੇ ਐਸਾ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ।
ਸਾਨੂੰ ਪ੍ਰਸ਼ਾਦ ਲੰਗਰ ਦੀ ਸੇਵਾ ਉਹਨਾਂ ਨੇ ਨਿਭਾਈ ਹੈ।
ਹਰ ਇੱਕ ਪਦਵੀ ਦਾ ਮਾਨ ਸਨਮਾਨ ਜਿਹੜਾ ਅ, ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਹੈ।
ਸਾਡੇ ਸਾਰਿਆਂ ਟੀਚਰਸ ਦੇ ਲਈ ਇੱਕ ਵਾਰੀ ਖੜੇ ਹੋ ਕੇ ਅਸੀਂ ਉਹਨਾਂ ਸਨਮਾਨ ਕਰੀਏ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬਾਰੇ ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਬਹੁਤ ਬਹੁਤ ਧੰਨਵਾਦ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਡੇ ਬਾਈ ਡੇ ਪ੍ਰਧਾਨਗੀ ਤੋਂ ਬਿਨਾਂ ਜਿਹੜਾ ਕਿਤੇ ਨਾ ਕਿਤੇ
ਮੈਂ ਹੁਣ ਬੇਨਤੀ ਕਰਦੀ ਹਾਂ
ਹਾਂ, ਬਹੁਤ
ਵੀਕ ਵੀ ਹੁੰਦਾ ਜਾ ਰਿਹਾ ਜੀ।
ਡਾਕਟਰ ਗੁਰਿੰਦਰਪਾਲ ਜੀ ਜੋਸਨ, ਪ੍ਰਧਾਨ ਸਾਰਾਗੜ੍ਹੀ ਫਾਊਂਡੇਸ਼ਨ, ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ।
ਅ, ਬਹੁਤ ਜਲਦ, ਕਿਉਂਕਿ ਇਹ ਜਿਹੜਾ ਮਸਲਾ ਹੈ ਕੋਈ ਛੋਟਾ ਮਸਲਾ ਨਹੀਂ ਹੈ, ਇਹ ਬੜਾ ਸੰਵੇਦਨਸ਼ੀਲ ਮਸਲਾ ਹੈ ਔਰ ਸਾਰੇ ਸੰਸਾਰ ਦੇ ਸਿੱਖਾਂ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ ਔਰ ਬਹੁਤ ਜਲਦ ਅਸੀਂ ਅ, ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਤੇ ਇਹਦਾ ਜਿਹੜਾ ਅਗਲਾ ਫੈਸਲਾ ਹੈ ਉਹ ਕਰਨ ਵਾਲੇ ਪਾਸੇ ਵਧਾਂਗੇ।
ਡਾਕਟਰ ਗੁਰਿੰਦਰਪਾਲ ਸਿੰਘ ਸਿੰਘ ਜੀ ਜੋਸਨ।
ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ ਜੀ, ਜੋ ਹਾਲਾਤ ਨੇ ਮੌਜੂਦਾ ਸਮੇਂ ਦੇ ਵਿੱਚ।
ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ, ਜੋ ਆਪਣੇ
ਪੰਜਾਬ ਅਕਾਲੀ ਦਲ ਤੋਂ ਬਿਨਾਂ ਵਿਕਾਸ ਕਰ ਹੀ ਨਹੀਂ ਸਕਦਾ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੇ ਵਿਕਾਸ ਦੀ ਗੱਲ ਕੀਤੀ ਹੈ ਔਰ ਸਾਡੇ ਉਹ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਹੈ ਔਰ ਸੌ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਜਥੇਬੰਦੀ ਹੋਂਦ ਵਿੱਚ ਆਈ ਹੈ।
ਪਿੰਡ ਤੋਂ ਦੀ ਇੱਕ ਭੇਟਾ ਚੀਫ ਖਾਲਸਾ ਦੀਵਾਨ ਨੂੰ ਜ਼ਮੀਨ ਦੇ ਰੂਪ ਵਿੱਚ ਭੇਟ ਕਰ ਰਹੇ ਨੇ, ਜਿਸ ਦੇ ਉੱਪਰ ਚੀਫ ਖਾਲਸਾ ਦੀਵਾਨ ਇੱਕ ਨਵਾਂ ਸਕੂਲ ਬਣਾਏਗਾ।
ਪੰਜਾਬ ਵਿੱਚ ਅਕਾਲੀ ਦਲ ਦਾ ਅ, ਤਾਕਤਵਰ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ।
ਸਿੰਘ ਸਾਹਿਬ ਜੀ, ਜਿਹੜੀ ਸਜ਼ਾ ਹੋਏਗੀ ਧਾਰਮਿਕ ਸਜ਼ਾ ਹੀ ਹੋਏਗੀ ਜਾਂ ਕੋਈ ਰਾਜਨੀਤਿਕ ਫੈਸਲਾ ਵੀ ਨੀਤੀ ਤੋਂ ਲਾਂਭੇ ਕਰਨ ਲਈ ਵੀ ਹੋ ਸਕਦਾ ਹੈ?
ਇਸ ਦੇ ਨਾਲ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਉਹ ਇਸ ਦੇ ਨਾਲ
ਸਮੇਂ ਤੇ ਸਮੇਂ ਤੇ ਦੇਖਾਂਗੇ ਸਾਰਾ ਇਹ, ਸਮੇਂ ਤੇ ਦੇਖਾਂਗੇ। ਕਾਨਫਰੰਸ ਹੈ ਚੀਫ ਖਾਲਸਾ ਦੀਵਾਨ ਵੱਲੋਂ ਅੱਜ ਕਰਵਾਈ ਜਾ ਰਹੀ ਹੈ, ਜੋ ਕਾਨਫਰੰਸ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸੀ ਔਰ ਸਾਰੇ ਬੁਲਾਰਿਆਂ ਵੱਲੋਂ ਪੰਜਾਬੀ ਮਾਂ ਬੋਲੀ ਨੂੰ ਆਪਣੇ ਜੀਵਨ ਦੇ ਵਿੱਚ, ਆਪਣੇ ਰੋਜ਼ਮੱਰਾ ਦੇ ਕੰਮਕਾਰ ਵਿੱਚ ਔਰ ਆਪਣੇ ਪਰਿਵਾਰ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪਹਿਲ ਦੇਣ ਤੇ ਜ਼ੋਰ ਦਿੱਤਾ ਗਿਆ।
ਸੱਦਾ ਦਿੰਦੀ ਹਾਂ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ। ਇਸ ਦੇ ਨਾਲ ਹੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ।
ਜੇਕਰ ਅਸੀਂ ਪੰਜਾਬੀ ਮਾਂ ਬੋਲੀ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਰੱਖਾਂਗੇ ਤਾਂ ਹੀ ਅਸੀਂ ਗੁਰਬਾਣੀ, ਗੁਰਮਤਿ ਔਰ ਗੁਰਮਤਿ ਸਾਹਿਤ, ਇਤਿਹਾਸ ਦੇ ਨਾਲ ਜੁੜ ਸਕਾਂਗੇ ਔਰ ਆਪਣੇ ਪੰਜਾਬੀ ਵਿਰਸੇ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹਿ ਸਕਦੇ ਹਾਂ।
ਮੈਂ ਨਾਲ ਹੀ ਸੱਦਾ ਦਿੰਦੀ ਹਾਂ ਅਨੀਤਾ ਜੀ ਨੂੰ, ਜਿਨ੍ਹਾਂ ਨੂੰ ਭਗਤ ਪੂਰਨ ਸਿੰਘ ਜੀ
ਸਿੰਘ ਸਾਹਿਬ ਜੀ, ਇੱਕ ਤੁਸੀਂ ਕਿਹਾ ਕਿ ਜਿਹੜੇ
ਸਿੰਘ ਸਾਹਿਬ, ਤੁਸੀਂ ਚਿੰਤਾ ਜਤਾਈ ਹੈ ਜਿਹੜੀ
ਨੇ ਆਪਣੇ
ਇੱਕ ਤੁਸੀਂ ਕਿਹਾ ਰੂਪਾਂਤਰਨ ਕੀਤਾ ਜਾ ਰਿਹਾ ਸਿੱਖ ਬੱਚਿਆਂ ਦਾ
ਪੰਜਾਬੀ ਬੋਲੀ।
ਆਪਣੇ ਆਪ ਨੂੰ ਉਹਨਾਂ ਦੇ
ਕਨਵੈਂਟ ਸਕੂਲਾਂ ਦੇ ਵਿੱਚ, ਉਹਦੇ ਬਾਰੇ।
ਤਾਂ ਅ, ਦੇਖੋ, ਉਹਦੇ ਵਿੱਚ ਸਾਰਾ ਕੁਝ ਬੋਲਿਆ ਗਿਆ ਕਿ ਜੋ ਸਾਡੇ ਵੱਡਿਆਂ ਨੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਅ, ਜਦੋਂ ਈਸਾਈ ਸਕੂਲ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ।
ਪਿਤਾ ਹੋਣ ਦਾ ਮਾਣ ਦਿੱਤਾ ਕਿ ਉਹ ਸਟੇਜ ਦੇ ਮੰਚ ਤੇ ਆ ਕੇ ਡਾਕਟਰ ਇੰਦਰਜੀਤ ਕੌਰ ਜੀ, ਪ੍ਰਧਾਨ ਵਾੜਾ ਦਾ ਸਨਮਾਨ ਪ੍ਰਾਪਤ ਕਰਨ ਬੀਬੀ ਅਨੀਤਾ ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿਉਂਕਿ ਉੱਥੇ ਬਾਈਬਲ ਪੜ੍ਹਾਈ ਜਾਣੀ ਸੀ, ਰੂਪਾਂਤਰਨ ਕੀਤਾ ਜਾਣਾ ਸੀ। ਜੇਕਰ ਅਸੀਂ ਸਮਾਂ ਸੰਭਾਲ ਕੇ ਉਸ ਉਹਨਾਂ ਪੁਰਖਿਆਂ ਦੇ ਵੱਲੋਂ ਕੀਤੇ ਹੋਏ ਉਸ ਕਾਰਜ ਨੂੰ ਦੇਖਦੇ, ਇਤਿਹਾਸ ਨੂੰ ਦੇਖਦੇ, ਸ਼ਾਇਦ ਜੋ ਅੱਜ ਪੰਜਾਬੀ ਬੱਚਿਆਂ ਦਾ ਰੂਪਾਂਤਰਨ ਜਾਂ ਵਾਕਿਆ ਰੂਪਾਂਤਰਨ ਕੀਤਾ ਜਾ ਰਿਹਾ, ਉਹ ਕਦੇ ਵੀ ਨਾ ਹੁੰਦਾ ਔਰ ਇੰਨੇ ਕਨਵੈਂਟ ਸਕੂਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਨਾ ਖੁੱਲ੍ਹਦੇ।
ਸਰਦਾਰ ਰਵਿੰਦਰਪਾਲ ਸਿੰਘ ਜੀ ਕੋਹਲੀ, ਗਲੋਬਲ ਸਿੱਖ ਵਿਜ਼ਨ ਯੂਕੇ ਜੀ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਿੰਘ ਸਾਹਿਬ, ਸਰਕਾਰਾਂ ਵੀ ਜ਼ਿੰਮੇਵਾਰ ਨੇ, ਜਿਵੇਂ ਐਨ ਈ ਪੀ ਜਿਹੜੀ ਨਵੀਂ ਲਾਗੂ ਕੀਤੀ, ਨਵੀਂ ਐਜੂਕੇਸ਼ਨ ਪਾਲਿਸੀ, ਜਿੱਥੇ ਖਾਸ ਤੌਰ ਤੇ ਜਿਹੜੀਆਂ ਹੋਰ ਭਾਸ਼ਾਵਾਂ ਪੜ੍ਹਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰੰਤੂ ਮਾਤ ਭਾਸ਼ਾ ਉਹਨੂੰ ਉਨੀ ਇੰਪੋਰਟੈਂਸ ਨਹੀਂ ਦਿੱਤੀ ਜਾ ਰਹੀ।
ਦੇਖੋ, ਪੰਜਾਬੀ ਪੰਜਾਬ ਸਾਡਾ ਬੜਾ ਕੁਰਬਾਨੀਆਂ ਦੇ ਨਾਲ ਬਣਿਆ ਹੋਇਆ ਸੂਬਾ ਹੈ, ਪੰਜਾਬੀ ਮਾਂ ਬੋਲੀ ਦੇ ਆਧਾਰ 'ਤੇ ਬਣਿਆ ਹੋਇਆ ਸੂਬਾ ਹੈ ਔਰ ਪੰਜਾਬ ਦੇ ਵਿੱਚ ਹੀ ਪੰਜਾਬੀ ਦੇ ਨਾਲ ਇੰਨਾ ਵਿਤਕਰਾ ਹੋਣਾ ਬੜੀ ਸ਼ਰਮ ਵਾਲੀ ਔਰ ਬੜੀ ਚਿੰਤਾ ਵਾਲੀ ਗੱਲ ਹੈ।
ਇਹ ਕੱਲ੍ਹ ਤੋਂ ਹੀ ਨਾਨਕ ਸ਼ਾਹੀ, ਇਹਨਾਂ ਦੀ ਪੂਰੀ ਟੀਮ ਨਾਨਕ ਸ਼ਾਹੀ ਵੇਲੇ ਦੇ ਸਿੱਕੇ ਵੱਖਰੇ ਵੱਖਰੇ ਸਮਿਆਂ ਦੇ, ਅਹ, ਖਾਲਸਾ ਰਾਜ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੇ, ਅਹ, ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ, ਅਹ, ਉਹ ਇੰਗਲੈਂਡ ਤੋਂ ਸਪੈਸ਼ਲੀ ਉਹ ਲੈ ਕੇ ਆਏ ਹਨ।
ਪੰਜਾਬ ਦੇ ਵਿੱਚ ਘੱਟੋ ਘੱਟ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਹੋਣ, ਚਾਹੇ ਗੌਰਮੈਂਟ ਸਕੂਲ ਨੇ, ਚਾਹੇ ਪੰਜਾਬ ਸਰਕਾਰੀ ਸਕੂਲ ਨੇ, ਕੋਈ ਹੋਰ ਪ੍ਰਾਈਵੇਟ ਸਕੂਲ ਨੇ, ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਚਾਹੀਦੀ ਹੈ ਔਰ ਆਪਣੇ ਜਿਵੇਂ ਪੰਜਾਬ ਸਰਕਾਰ ਦੇ ਕੰਮਕਾਰ ਵਿੱਚ, ਨਿਆਂ ਪ੍ਰਣਾਲੀ ਵਿੱਚ ਜੋ ਤਹਿਸੀਲਾਂ ਦਾ ਕੰਮ ਹੁੰਦਾ, ਉਹਨਾਂ ਸਾਰੇ ਕੰਮਾਂ ਕਾਰਾਂ ਵਿੱਚ ਜਿਹੜੀ ਪੰਜਾਬੀ ਹੈ ਉਹਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਪ੍ਰਚਲਿਤ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੇ ਪੰਜਾਬੀ ਉਸ ਉਹਨਾਂ ਬੋਲਾਂ ਦੇ ਨਾਲ, ਉਹਨਾਂ ਸੱਭਿਆਚਾਰਾਂ ਦੇ ਨਾਲ ਸਭ ਜੁੜੇ ਰਹਿ ਸਕੀਏ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਮੈਂ ਅਸੀਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਧੂਰੀ ਵਾਲੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।